ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਸੰਗਤਾਂ ਭਾਰੀ ਗਿਣਤੀ ਵਿੱਚ ਆ ਰਹੀਆਂ, ਛਕ ਰਹੀਆਂ ਨੇ।
ਕੈਂਪ ਜਾਂ ਇਹੋ ਜਿਹੇ ਦਸਤਾਰ ਲੰਗਰ ਜ਼ਰੂਰ ਆਪੋ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਜ਼ਰੂਰ ਰੱਖੇ ਜਾਣ।
ਜਿਹੜਾ ਅ, ਪੰਜਾਬੀ ਆਪਣਾ ਦਸਤਾਰਾਂ ਦਾ ਲੰਗਰ ਲਾਇਆ ਹੈ, ਮੈਂ ਕਹਿੰਦਾ ਵੀ ਹਰ ਪਿੰਡ ਦੇ ਵਿੱਚ ਇਹ ਲੰਗਰ ਦਸਤਾਰਾਂ ਦੇ ਲਾਉਣੇ ਚਾਹੀਦੇ ਆ। ਜਿਹੜੀ ਸਾਡੀ ਸਿੱਖੀ ਹੈ, ਸਾਡੇ ਨੌਜਵਾਨ ਨੇ ਉਹ
ਤੇ ਇਹ ਸਾਡੀ ਕੋਸ਼ਿਸ਼ ਨਿਰੰਤਰ ਜਾਰੀ ਰਹਿੰਦੀ ਹੈ ਤੇ ਅੱਜ ਵੀ ਅਸੀਂ ਵੱਡੀ ਗਿਣਤੀ ਵਿੱਚ ਦਸਤਾਰਾਂ ਸਜਾ ਕੇ ਨੌਜਵਾਨਾਂ ਨੂੰ ਭੇਜ ਰਹੇ ਹਾਂ।
ਪੱਗ ਚਿੰਨ੍ਹ ਹੈ, ਇਹ ਜਿਹੜਾ ਪ੍ਰਮੋਟ ਹੋਵੇ ਤੇ ਦਸਤਾਰਾਂ ਬੱਚੇ ਸਜਾਉਣ ਤੇ ਦਸਤਾਰ ਦੇ ਵਿੱਚ ਬੱਚਾ ਵੈਸੇ ਹੀ ਸੋਹਣਾ ਲੱਗਦਾ ਹੈ।
ਲੰਗਰ ਤੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਵੀ ਨੌਜਵਾਨੀ ਇੱਥੋਂ ਦੀ ਲੰਘ ਰਹੀ ਹੈ, ਅਸੀਂ ਉਹਨੂੰ ਸੋਹਣੀਆਂ ਦਸਤਾਰਾਂ ਸਜਾ ਕੇ ਭੇਜੀਏ।
ਇਹ ਇੱਕ ਵੱਖਰਾ ਅਨੋਖਾ ਕੰਮ ਹੈ, ਕਿਉਂਕਿ ਤੇਜਿੰਦਰ ਜੀ ਪਹਿਲਾਂ ਵੀ ਜਿਹੜੀ ਊੜਾ ਆੜਾ ਭਾਸ਼ਾ ਨੂੰ, ਪੰਜਾਬੀ ਅਮ, ਭਾਸ਼ਾ ਨੂੰ ਪ੍ਰਮੋਟ ਕਰ ਰਹੇ ਨੇ ਸਕੂਲਾਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਮੂਹ ਮਾਰਕੀਟ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਸੰਗਤਾਂ ਭਾਰੀ ਗਿਣਤੀ ਵਿੱਚ ਆ ਰਹੀਆਂ, ਛਕ ਰਹੀਆਂ ਨੇ। ਤੇਜਿੰਦਰ ਜੀ ਦਾ ਜਿਹੜਾ ਕੰਮ ਦਸਤਾਰ ਲੰਗਰ ਲਾਇਆ, ਇਹ ਇੱਕ ਵੱਖਰਾ ਅਨੋਖਾ ਕੰਮ ਹੈ, ਕਿਉਂਕਿ ਤੇਜਿੰਦਰ ਜੀ ਪਹਿਲਾਂ ਵੀ ਜਿਹੜੀ ਊੜਾ ਆੜਾ ਭਾਸ਼ਾ ਨੂੰ, ਪੰਜਾਬੀ ਅਮ, ਭਾਸ਼ਾ ਨੂੰ ਪ੍ਰਮੋਟ ਕਰ ਰਹੇ ਨੇ ਸਕੂਲਾਂ 'ਚ। ਦਿੱਲੀ ਤੱਕ ਜਾ ਕੇ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ, ਸਾਈਕਲ ਤੇ ਜਾ ਕੇ ਸਕੂਲਾਂ 'ਚ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰ ਰਹੇ ਆ। ਇਸੇ ਤਰ੍ਹਾਂ ਹੀ ਅੱਜ ਜਿਹੜਾ ਅ, ਪੰਜਾਬੀ ਆਪਣਾ ਦਸਤਾਰਾਂ ਦਾ ਲੰਗਰ ਲਾਇਆ ਹੈ, ਮੈਂ ਕਹਿੰਦਾ ਵੀ ਹਰ ਪਿੰਡ ਦੇ ਵਿੱਚ ਇਹ ਲੰਗਰ ਦਸਤਾਰਾਂ ਦੇ ਲਾਉਣੇ ਚਾਹੀਦੇ ਆ। ਜਿਹੜੀ ਸਾਡੀ ਸਿੱਖੀ ਹੈ, ਸਾਡੇ ਨੌਜਵਾਨ ਨੇ ਉਹ ਜ਼ਿਆਦੇ ਜਿਹੜੇ ਵਾਲ ਕਟਾ ਕੇ ਰੱਖਦੇ ਨੇ, ਮੈਂ ਕਹਿੰਦਾ ਉਹਨਾਂ ਨੂੰ ਇਹ ਪ੍ਰੇਰਿਤ ਹੈਗੀ ਆ ਵੀ ਇਹ ਪੱਗਾਂ ਜਿਹੜੀਆਂ ਹੈਗੀਆਂ ਦਸਤਾਰਾਂ ਸਜਾਉਣ ਤੇ ਸਾਡੇ ਸਿੱਖੀ ਦਾ ਸਾਡਾ ਜਿਹੜਾ ਚਿੰਨ੍ਹ ਹੈ, ਪੱਗ ਚਿੰਨ੍ਹ ਹੈ, ਇਹ ਜਿਹੜਾ ਪ੍ਰਮੋਟ ਹੋਵੇ ਤੇ ਦਸਤਾਰਾਂ ਬੱਚੇ ਸਜਾਉਣ ਤੇ ਦਸਤਾਰ ਦੇ ਵਿੱਚ ਬੱਚਾ ਵੈਸੇ ਹੀ ਸੋਹਣਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਨ ਵੇ ਟ੍ਰੈਫਿਕ ਰੋਡ ਤੇ ਵਨ ਵੇ ਟ੍ਰੈਫਿਕ ਰੋਡ ਦੇ ਸਮੂਹ ਸਾਧ ਸੰਗਤ ਵੱਲੋਂ ਅੱਜ ਦੁੱਧ ਦਾ ਲੰਗਰ ਤੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਵੀ ਨੌਜਵਾਨੀ ਇੱਥੋਂ ਦੀ ਲੰਘ ਰਹੀ ਹੈ, ਅਸੀਂ ਉਹਨੂੰ ਸੋਹਣੀਆਂ ਦਸਤਾਰਾਂ ਸਜਾ ਕੇ ਭੇਜੀਏ ਤੇ ਇਹ ਸਾਡੀ ਕੋਸ਼ਿਸ਼ ਨਿਰੰਤਰ ਜਾਰੀ ਰਹਿੰਦੀ ਹੈ ਤੇ ਅੱਜ ਵੀ ਅਸੀਂ ਵੱਡੀ ਗਿਣਤੀ ਵਿੱਚ ਦਸਤਾਰਾਂ ਸਜਾ ਕੇ ਨੌਜਵਾਨਾਂ ਨੂੰ ਭੇਜ ਰਹੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੇ ਸ਼ਹੀਦੀ ਦਿਹਾੜੇ ਨੇ, ਉਹਨਾਂ ਤੋਂ ਅਸੀਂ ਕੁਝ ਪ੍ਰੇਰਨਾ ਲੈ ਸਕੀਏ ਤੇ ਮੈਂ ਪਿੰਡਾਂ ਦੇ ਜਿਹੜੇ ਕਲੱਬ ਮੈਂਬਰ ਨੇ, ਪਿੰਡਾਂ ਦੀਆਂ ਪੰਚਾਇਤਾਂ ਨੇ, ਉਹਨਾਂ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਕਿ ਇਹੋ ਜਿਹੇ ਕੈਂਪ, ਇਹੋ ਜਿਹੇ ਦਸਤਾਰ ਕੈਂਪ ਜਾਂ ਇਹੋ ਜਿਹੇ ਦਸਤਾਰ ਲੰਗਰ ਜ਼ਰੂਰ ਆਪੋ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਜ਼ਰੂਰ ਰੱਖੇ ਜਾਣ।